ਹੈਲੋ ਫਰੈਂਡਸ, ਅੱਜ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਜੇ ਕਿ ਤੁਹਾਡੇ ਬੱਚੇ ਦਾ ਨੱਕ ਆ ਜਿਹੜਾ ਬੰਦ ਹੋ ਗਿਆ ਹੈ, ਜਿਵੇਂ ਕਿ ਜ਼ੁਕਾਮ ਲੱਗਿਆ ਪਰ ਉਹ ਬਾਹਰ ਨਹੀਂ ਆਉਂਦਾ, ਮਤਲਬ ਜ਼ੁਕਾਮ ਅਤੇ ਉਹ ਅੰਦਰ ਹੀ ਐਵੇਂ ਨੱਕ ਜਾਂ ਘੁੱਟਿਆ ਪਿਆ, ਅੱਖਾਂ ਵਿੱਚ ਵੜ ਜਾਂਦੀਆਂ, ਅਤੇ ਉਹਦਾ ਇੱਕ ਬਹੁਤ ਹੀ ਸੌਖਾ ਇਲਾਜ ਆ ਘਰੇਲੂ, ਠੀਕ ਆ।
Mountains are mountains and hills are rock.
ਦਵਾਈ ਲੈਣ ਦੀ ਲੋੜ ਨਹੀਂ, ਕਿਉਂਕਿ ਜੇ ਆਪਾਂ ਦਵਾਈ ਲੈ ਲੈਂਦੇ ਹਾਂ, ਜਿਹੜਾ ਰੇਸ਼ਾ ਹੁੰਦਾ ਆਪਣੇ ਅੰਦਰ ਛਾਤੀ 'ਤੇ ਡਿੱਗ ਜਾਂਦਾ। ਅਤੇ ਜੇਕਰ ਤੁਸੀਂ ਆਹ ਵਾਲਾ ਨੁਕਤਾ ਅਪਣਾਓਗੇ, ਇਹਦੇ ਨਾਲ ਤੁਹਾਡੇ ਬੱਚੇ ਦੀ ਜਿਹੜੀ ਛਾਤੀ 'ਤੇ ਪੂਰਾ ਮਤਲਬ ਨੱਕ ਆ ਖੁੱਲ੍ਹ ਜੂਗਾ। ਕੀ ਕਰਨਾ ਤੁਸੀਂ, ਥੋੜ੍ਹਾ ਜਿਹਾ ਪਾਣੀ ਗਰਮ ਲਿਆ ਸੀ ਆਪਾਂ, ਉਹਦੇ ਵਿੱਚ ਨਮਕ ਪਾ ਕੇ ਉਹਨੂੰ ਉਬਾਲਾ ਦੇ ਲਿਆ, ਠੀਕ ਆ।
In the north of India is the highest mountain range in the world.
ਉਬਾਲਾ ਦੇ ਕੇ ਅਤੇ ਗਰਮ ਗਰਮ ਦੀ ਤਾਂ ਆਪਾਂ ਬੱਚੇ ਨੂੰ ਭਾਫ ਦੇਣੀ ਆ ਉੱਪਰੋਂ ਢੱਕ ਕੇ, ਠੀਕ ਆ, ਨਮਕ ਵਾਲੇ ਪਾਣੀ ਦੀ।
Mount Everest.
ਇਹ ਦਿਨ 'ਚ ਇਹ ਦਿਨ 'ਚ ਤੁਸੀਂ ਤਿੰਨ ਵਾਰੀ ਦੇਣੀ ਆ, ਠੀਕ ਆ। ਉਦੋਂ ਅੱਧਾ ਪੌਣਾ ਘੰਟਾ ਬਾਅਦ ਬੱਚੇ ਨੂੰ ਬਾਹਰ ਹਵਾ 'ਚ ਨਹੀਂ ਕੱਢਣਾ। ਅਤੇ ਹੁਣ ਦੇਖੋ, ਆਪਾਂ ਨਾ ਜੱਗ 'ਚ ਪਾਣੀ ਪਾ ਲਿਆ ਅਤੇ ਉਹ ਆਪਾਂ ਉੱਪਰੋਂ ਕੱਪੜੇ ਨਾਲ ਥੋੜ੍ਹਾ ਜਿਹਾ ਢੱਕ ਕੇ ਨਾ, ਸਹਿ ਨਾ ਘੁੱਟੀ ਜਿਹੀ ਪਈ ਸੀ ਐਂ ਅੱਖਾਂ ਜਿਹੀਆਂ 'ਚ, ਨੱਕ ਜਿਹੇ 'ਚ ਇਹਦਾ ਬੰਦ ਹੋਇਆ ਪਿਆ ਸੀ ਸਾਰਾ।
Mountains are hills of mountains and is the grains.
ਅਤੇ ਇਹਨੂੰ ਮੈਂ ਨਾ ਇਹੀ ਭਾਫ ਦੇਣੀ ਹੁੰਦੀ ਆ।
Plains. Plains. Plains are wasted land very ਹੈ।
ਜੇਕਰ ਇਹਨੂੰ ਦਵਾਈ ਦੇ ਦਿੰਦੀ ਇਹਦਾ ਸਗੋਂ ਮੂੰਹ ਸੁੱਜ ਜਾਂਦਾ, ਇਸ ਕਰਕੇ ਇਹ ਵਾਲੀ ਭਾਫ ਦੇ ਦਿੰਦੀ, ਐਂ ਕਰਕੇ ਦੇਣੀ ਹੈ ਤੁਸੀਂ ਤਾਂ ਬਹੁਤ ਹੀ ਆਰਾਮ ਛੇਤੀ ਮਿਲਦਾ। ਓਕੇ।